ਲੁਧਿਆਣਾ ਦੀ ਸਿਹਤ ਸੇਵਾਵਾਂ ਵਿੱਚ ਇੱਕ ਵੱਡਾ ਕਦਮ ਚੁੱਕਦਿਆਂ ਮੈਸ਼ ਪ੍ਰੋ ਲਾਈਫ ਹਸਪਤਾਲ ਨੇ ਸ਼ਹਿਰ ਦੇ ਵਿੱਚ ਪਹਿਲੀ ਵਾਰ ਰੋਸਾ ਰੋਬੋਟਿਕ ਨਾਂ ਦੀ ਰਿਪਲੇਸਮੈਂਟ ਸਰਜਰੀ ਅ, ਸ਼ੁਰੂ ਕਰ ਦਿੱਤੀ ਹੈ। ਇਸ ਦੇ ਵਿੱਚ ਹੁਣ ਲੁਧਿਆਣਾ ਅਤੇ ਆਸ-ਪਾਸ ਦੇ ਜ਼ਿਲ੍ਹਿਆਂ ਦੇ ਵਿੱਚ ਮਰੀਜ਼ਾਂ ਨੂੰ ਘੁੱਟਨਿਆਂ ਦੀ ਆਧੁਨਿਕ ਸਰਜਰੀ ਦੇ ਲਈ ਮੈਟਰੋ ਸ਼ਹਿਰਾਂ ਦਾ ਰੁਖ ਨਹੀਂ ਕਰਨਾ ਪਵੇਗਾ। ਰੋਸਾ ਇੱਕ ਆਧੁਨਿਕ ਰੋਬੋਟਿਕ ਪਲੇਟਫਾਰਮ ਹੈ, ਜਿਹੜਾ ਕਿ ਸਰਜਨ ਨੂੰ ਸਰਜਰੀ ਦੌਰਾਨ ਸਹੀ ਯੋਜਨਾ ਬਣਾਉਣ ਅਤੇ ਇੰਪਲਾਂਟ ਨੂੰ ਬਹੁਤ ਹੀ ਸਟੀਕ ਤਰੀਕੇ ਦੇ ਨਾਲ ਲਗਾਉਣ ਦੇ ਵਿੱਚ ਮਦਦ ਕਰਦਾ ਹੈ। ਇਸ ਤਕਨੀਕ ਦੇ ਨਾਲ ਘੁੱਟਨੇ ਦੀ ਸਹੀ ਅਲਾਈਨਮੈਂਟ ਬਣੀ ਰਹਿੰਦੀ ਹੈ, ਜੋ ਚੀਰਾ ਛੋਟਾ ਹੁੰਦਾ ਹੈ, ਖੂਨ ਵਗਦਾ ਰਹਿੰਦਾ ਹੈ ਅਤੇ ਮਰੀਜ਼ ਦੀ ਰਿਕਵਰੀ ਤੇਜ਼ ਹੁੰਦੀ ਹੈ। ਅ, ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਸਰਜਰੀ ਤੋਂ ਬਾਅਦ ਘੁਟਨਾ ਹੋਰ ਵੀ ਜ਼ਿਆਦਾ ਕੁਦਰਤੀ ਅ, ਤੌਰ ਤੇ ਅ, ਵਧੀਆ ਮਹਿਸੂਸ ਕਰਦਾ ਹੈ। ਇਸ ਸਿਸਟਮ ਦਾ ਉਦਘਾਟਨ ਡੀਐਮਸੀ ਦੇ ਸਾਬਕਾ ਪ੍ਰਿੰਸੀਪਲ ਅਤੇ ਆਰਥੋਪੈਡਿਕਸ ਵਿਭਾਗ ਦੇ ਸਾਬਕਾ ਮੁਖੀ ਡਾਕਟਰ ਐਸ ਸੀ ਅਹੂਜਾ ਨੇ ਕੀਤਾ ਹੈ। ਇਸ ਮੌਕੇ ਹਸਪਤਾਲ ਦੇ ਕਈ ਸੀਨੀਅਰ ਡਾਕਟਰ ਅਤੇ ਪ੍ਰਬੰਧਕੀ ਅਧਿਕਾਰੀ ਮੌਜੂਦ ਰਹੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਰਥੋਪੈਡਿਕਸ ਦੇ ਸੀਨੀਅਰ ਕੰਸਲਟੈਂਟ ਡਾਕਟਰ ਮਨੀਸ਼ ਗੋਇਲ ਨੇ ਦੱਸਿਆ ਕਿ ਭਾਰਤ ਵਿੱਚ ਪਿਛਲੇ ਕੁਝ ਸਾਲਾਂ ਦੌਰਾਨ ਹੀ ਨੀ ਰਿਪਲੇਸਮੈਂਟ ਸਰਜਰੀਆਂ ਦੀ ਗਿਣਤੀ ਕਾਫੀ ਤੇਜ਼ੀ ਨਾਲ ਵਧ ਰਹੀ ਹੈ। ਉਹਨਾਂ ਕਿਹਾ ਕਿ ਆਮ ਤੌਰ ਤੇ ਪਚਵੰਜਾ ਤੋਂ ਸੱਤਰ ਸਾਲ ਦੀ ਉਮਰ ਦੇ ਵਿੱਚ ਲੋਕ ਇਸ ਸਮੱਸਿਆ ਦੇ ਨਾਲ ਜੂਝਦੇ ਹੋਏ ਅ, ਪ੍ਰਭਾਵਿਤ ਹੁੰਦੇ ਹਨ, ਅ, ਖਾਸ ਕਰਕੇ ਮਹਿਲਾਵਾਂ ਜੋ ਮੈਨੋਪੌਜ਼ ਤੋਂ ਬਾਅਦ ਹੱਡੀਆਂ ਦੀ ਕਮਜ਼ੋਰੀ ਕਾਰਨ ਪੀੜਿਤ ਹੁੰਦੀਆਂ ਹਨ, ਉਹਨਾਂ ਵਿੱਚ ਇਹ ਸਭ ਕੁਝ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਡਾਕਟਰ ਗੋਇਲ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਰੋਬੋਟ ਆਪਣੇ ਆਪ ਸਰਜਰੀ ਨਹੀਂ ਕਰਦਾ ਹੈ। ਸਰਜਰੀ ਹਰ ਸਮੇਂ ਤਜਰਬੇਕਾਰ ਸਰਜਨ ਦੇ ਪੂਰੇ ਕੰਟਰੋਲ ਵਿੱਚ ਰਹਿੰਦੀ ਹੈ। ਰੋਸਾ ਸਿਸਟਮ ਸਿਰਫ ਸਹਾਇਕ ਦੀ ਭੂਮਿਕਾ ਨਿਭਾਉਂਦਾ ਹੈ। ਹਸਪਤਾਲ ਦੇ ਡਾਇਰੈਕਟਰ ਡਾਕਟਰ ਹਰਪ੍ਰੀਤ ਸਿੰਘ ਜੌਲੀ ਨੇ ਕਿਹਾ ਹੈ ਕਿ ਜਾਣਕਾਰੀ ਦੀ ਕਮੀ ਅਤੇ ਡਰ ਕਾਰਨ ਮਰੀਜ਼ ਸਰਜਰੀ ਨੂੰ ਟਾਲਦੇ ਰਹਿੰਦੇ ਹਨ, ਜਦਕਿ ਅੱਜ ਦੀ ਰੋਬੋਟਿਕ ਤਕਨੀਕ ਦੇ ਨਾਲ ਨਤੀਜੇ ਕਾਫੀ ਬਿਹਤਰ ਹੋ ਚੁੱਕੇ ਹਨ। ਰੋਬੋਟਿਕ ਨੀ ਰਿਪਲੇਸਮੈਂਟ ਦੀ ਸ਼ੁਰੂਆਤ ਨਾਲ ਮੈਸ਼ ਪ੍ਰੋ ਲਾਈਫ ਹਸਪਤਾਲ ਨੇ ਲੁਧਿਆਣਾ ਨੂੰ ਪੰਜਾਬ ਦੇ ਉਹਨਾਂ ਚੁਣਿੰਦੇ ਸ਼ਹਿਰਾਂ ਦੇ ਵਿੱਚ ਸ਼ਾਮਿਲ ਕਰ ਦਿੱਤਾ ਹੈ, ਜਿੱਥੇ ਇਹ ਆਧੁਨਿਕ ਸਹੂਲਤ ਉਪਲਬਧ ਹੈ।
ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਐਂਡ thank you sir, ਤੁਸੀਂ ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਸਾਨੂੰ ਸਮਾਂ ਦਿੱਤਾ ਔਰ ਇਸ ਇਨੌਗਰੇਸ਼ਨ 'ਚ ਤੁਸੀਂ ਆਉਣ ਲਈ ਰਜਾਮੰਦੀ ਦਿੱਤੀ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਅਸੀਂ ਮੈਸ਼ ਪ੍ਰੋ ਲਾਈਫ ਹਸਪੀਟਲ 'ਚ ਹਰ ਸਾਲ ਕੁਝ ਨਾ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸੁਸਾਇਟੀ 'ਚ ਅਸੀਂ ਕੁਝ ਨਵੀਂ ਚੀਜ਼ ਲੈ ਕੇ ਆ ਸਕੀਏ, ਲੋਕਾਂ ਦੀ ਸੇਵਾ 'ਚ ਹਾਜ਼ਰ ਹੋ ਸਕੀਏ। ਤੇ ਇਸ ਸਾਲ ਅਸੀਂ ਆਰਥੋਪੈਡਿਕ ਡਿਪਾਰਟਮੈਂਟ ਦੇ ਵਿੱਚ ਰੋਜ਼ਾ ਨਾਂ ਦਾ ਰੋਬੋਟ ਲੈ ਕੇ ਆਏ ਹਾਂ, ਜੋ ਕਿ ਸਭ ਤੋਂ ਐਡਵਾਂਸ ਰੋਬੋਟ ਹੈ ਹੱਡੀਆਂ ਬਦਲਣ ਦੇ ਵਿੱਚ, ਜੁਆਇੰਟ ਬਦਲਣ ਦੇ ਵਿੱਚ, ਤਾਂ ਜਿਹਦਾ ਰੋਲ ਪ੍ਰੈਸੀਜਨ ਵਿੱਚ ਬਹੁਤ ਜ਼ਿਆਦਾ ਹੈ। ਇੱਕ ਐਸਾ ਰੋਬੋਟ ਹੈ ਜੋ ਮੈਕਸਿਮਮ ਐਕੂਰੇਸੀ ਦਿੰਦਾ ਹੈ, ਅਪ ਟੂ ਤਰਾਨਵੇਂ ਪਰਸੈਂਟ ਐਕੂਰੇਸੀ ਹੈ, ਜੋ ਕਿ ਕਿਸੇ ਰੋਬੋਟ ਵਿੱਚ ਨਹੀਂ ਹੈ, ਜੋ ਇਸ ਰੋਬੋਟ ਦੇ ਵਿੱਚ ਹੈ।
ਤੇ ਇਸ ਰੋਬੋਟ ਨਾਲ ਅਸੀਂ ਜਿਹੜੇ ਨੀ ਰਿਪਲੇਸਮੈਂਟ ਕਰ ਸਕਾਂਗੇ, ਹਿਪ ਰਿਪਲੇਸਮੈਂਟ ਕਰ ਸਕਾਂਗੇ, ਸ਼ੋਲਡਰ ਰਿਪਲੇਸਮੈਂਟ ਕਰ ਸਕਾਂਗੇ। ਬਾਕੀ ਜੁਆਇੰਟ ਰਿਪਲੇਸਮੈਂਟ ਵਾਸਤੇ ਵੀ ਸੌਫਟਵੇਅਰ ਫਿਊਚਰ 'ਚ ਆਉਂਦੇ ਰਹਿਣਗੇ। ਤੇ ਇਹਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਲੋਕਾਂ ਨੂੰ ਵੀ ਨੀ ਰਿਪਲੇਸਮੈਂਟ ਜਾਂ ਦੂਜੇ ਜੁਆਇੰਟ ਦੀ ਰਿਪਲੇਸਮੈਂਟ ਦੀ ਲੋੜ ਹੈ, ਉਹਨਾਂ ਨੂੰ ਬਹੁਤ ਹੀ ਵਧੀਆ ਢੰਗ ਨਾਲ, ਪ੍ਰੀਸਾਈਜ਼ ਢੰਗ ਨਾਲ ਉਹਨਾਂ ਨੂੰ ਸਰਵਿਸ ਦੇ ਸਕੀਏ ਤੇ ਮੈਕਸਿਮਮ ਰਿਜ਼ਲਟਸ, ਮੈਕਸਿਮਮ ਬੈਨੀਫਿਟ ਮਿਲੇ ਮਰੀਜ਼ ਨੂੰ। ਤੇ ਇਸ ਤੋਂ ਬਾਅਦ ਮੈਂ ਸਰ ਨੂੰ ਰਿਕੁਐਸਟ ਕਰਾਂਗਾ, ਸਰ, ਦੋ word regarding the orthopedic department and sir robot, please sir. Thank you so much sir.
देखिए, ये जॉइंट रिप्लेसमेंट जो है, इसको हम लोग कहते हैं corner stone surgery in orthopedics। ये सबसे अच्छी एडवांसमेंट जो हुई है आर्थोपेडिक्स में ट्रॉमा के बाद, वो हुई है जॉइंट रिप्लेसमेंट की। और ये जॉइंट रिप्लेसमेंट जितने अब तीस साल से हो रहे थे, उसमें दस से पंद्रह परसेंट लोग अभी भी नाखुश हैं। वो उसका रीज़न ये है कि उसमें जो भी पहले टेक्निक थी, उसमें एक्यूरेसी नहीं थी, क्योंकि हर आदमी का एक अपना अलग जॉइंट होता है और उसमें एक्यूरेसी बहुत ज़रूरी होती है कि उसी की तरह का जॉइंट या उसके नियर बाई जॉइंट बन जाए। तो इसीलिए ये रोबोटिक्स पे ध्यान गया लोगों का। तीस साल से, पिछले तीस साल से रोबोटिक डेवलप कर रहे हैं और इस समय जो चार सबसे बड़े अच्छे रोबोटिक सिस्टम्स हैं, उसमें से टॉप पर ये जिमर का रोज़ा है। और ये जो है, इसकी इनकी वजह से ही सबसे जो अच्छी चीज़ हुई है कि इस जॉइंट रिप्लेसमेंट में एक्यूरेसी आ गई, क्योंकि हर आदमी का एक डिफरेंट जॉइंट होता है, उसको एक डिफरेंट एक्यूरेसी चाहिए। हर आदमी का एक लिगामेंट डिफरेंट होते हैं, उसको एक डिफरेंट स्टेबिलिटी चाहिए। और इसी ये रोबोटिक्स की वजह से ही ये टाइम भी कम लगता है और एक्यूरेट होता है और रिकवरी अच्छी होती है। तो ये जो हमने आज इनको आ, आकर के पहली चीज़ मैंने इनको ये मुबारक दी कि आपने सबसे एडवांस्ड लिया है, क्योंकि कंप्यूटर में तो एडवांसमेंट is the key, कि जो जितना एडवांस्ड सिस्टम रखेगा, उसके रिज़ल्ट उतने अच्छे आएंगे। तो ये जो रोज़ा है, ये सबसे एडवांस्ड है और इसमें पहले प्री प्लानिंग में पहले बहुत मुश्किल होती थी, वो अब इसमें इतनी नहीं, इसमें नहीं होती। और दूसरी चीज़ ये है कि इसकी एक्यूरेसी तिरानवे परसेंट है कि जो आपके साइज़ है पैर का, उसमें जिस साइज़ का इम्प्लांट लगना है, वो जितना एक्यूरेट होगा, उतना आपका फंक्शन अच्छा आएगा। तो इसमें तिरानवे परसेंट एक्यूरेसी है और रिकवरी भी बहुत जल्दी है। अब इसके बाद मैं एक थोड़ी पर्सनल बात करूंगा। मेरा भी दोनों जॉइंट रिप्लेस हुए हुए हैं नी के, I am at the age of eighty-three, I have got both the knee joint replaced. पर जब मैं अब रोबोटिक जॉइंट से जो देखता हूँ पेशेंट्स को कि जिनके रिप्लेस हुए हैं, उसमें और मेरे फंक्शन में बहुत फ़र्क है। तो खैर, उस समय आज से दस साल पहले रोबोटिक्स नहीं था, तो हमें जो हमारा बेस्ट सर्जन था उसने किया। पर हम चाहते हम हमारी विश तो ये थी कि उस समय भी रोबोटिक होता। खैर, वो नहीं था। अब जो है यहाँ पे है और it should become. और ये जो है मनीष, ये हमारे दयानंद का ही प्रोडक्ट है और मैं तो ये चाहूँगा कि he should become he he is a sharp surgeon, he should become an expert in joint replacement. In all the joint replacement he should become an expert. और this hospital should become the center of excellence for joint replacement. इसके साथ मेरी सब शुभकामनाएं इस hospital के साथ हैं।
Thank you sir, thank you so much, thank you so much sir.
Thank you sir.
ਔਰ ਅਭੀ ਡਾਕਟਰ ਮਨੀਸ਼ ਹੁਣ ਸਾਨੂੰ ਦੱਸਣਗੇ ਇਹਦੇ ਬਾਰੇ ਕੀ ਕੀ ਸਾਨੂੰ ਬੈਨੀਫਿਟ ਹੋ ਸਕਦੇ ਆ, ਕੀ ਕੀ ਚੀਜ਼ਾਂ ਅਸੀਂ ਸੁਸਾਇਟੀ ਨੂੰ ਪ੍ਰੋਵਾਈਡ ਕਰ ਸਕਦੇ ਹਾਂ ਤੇ ਇੱਕ ਬੈਂਚਮਾਰਕ ਐਸਟੈਬਲਿਸ਼ ਕਰ ਸਕਦੇ ਹਾਂ, ਤਾਂ ਕਿ ਜਿਹੜੇ ਲੋਕੀ ਜੁਆਇੰਟ ਰਿਪਲੇਸਮੈਂਟ ਕਰਾਉਣਾ ਚਾਹੁੰਦੇ ਆ, ਸਪੈਸ਼ਲੀ ਗੋਡੇ ਰਿਪਲੇਸ ਕਰਾਉਣਾ ਚਾਹੁੰਦੇ ਆ, ਉਹਨਾਂ ਦੀ ਜਿਹੜੀਆਂ ਵੀ ਮੁਸ਼ਕਲਾਂ ਉਹਨਾਂ ਨੂੰ ਪੇਸ਼ ਆਉਂਦੀਆਂ ਕਨਵੈਨਸ਼ਨਲ ਸਰਜਰੀ ਦੇ ਵਿੱਚ, ਉਹਨੂੰ ਕਿਵੇਂ ਅਸੀਂ ਪਾਰ ਕਰ ਸਕਦੇ ਹਾਂ, ਰੋਬੋਟ ਦੀ ਹੈਲਪ ਨਾਲ ਕਿਵੇਂ ਅਸੀਂ ਐਕੂਰੇਸੀ ਵੱਲ ਹੋਰ ਅੱਗੇ ਵੱਧ ਸਕਦੇ ਹਾਂ ਤੇ ਅਪ ਟੂ ਮਾਰਕ ਜਾਂ ਇੱਕ ਸਟੈਂਡਰਡ ਪੁਆਇੰਟ ਨੂੰ ਟੱਚ ਕਰਕੇ ਮਰੀਜ਼ ਨੂੰ ਐਕਸਲੈਂਟ ਕੁਆਲਿਟੀ ਦੀ ਲਾਈਫ ਦੇ ਸਕਦੇ ਹਾਂ। ਡਾਕਟਰ ਮਨੀਸ਼ ਇਸ ਬਾਰੇ ਸਾਨੂੰ ਕੁਝ ਕਲੀਅਰ ਕਰਦੇ ਆ।
Thank you sir. Definitely sir the teachings ਹੀ ਨੇ ਜਿਹਦੇ ਨਾਲ ਅਸੀਂ ਹੁਣ ਇਸ ਮੁਕਾਮ ਤੇ ਪਹੁੰਚੇ ਹਾਂ ਕਿ ਅਸੀਂ ਆਪਣੇ ਪੇਸ਼ੈਂਟਸ ਦਾ ਦਰਦ ਤੇ ਪੇਨ ਠੀਕ ਕਰ ਪਾ ਰਹੇ ਹਾਂ। ਸਰ ਨੇ ਮਤਲਬ ਸਾਡੇ ਟੀਚਰਸ ਨੂੰ ਟ੍ਰੇਨਿੰਗ ਦਿੱਤੀ ਤੇ ਸਾਨੂੰ ਉਹ ਅੱਗੇ ਮੈਸੇਜ ਮਿਲਿਆ ਕਿ ਤੁਸੀਂ ਰੈਗੂਲਰਲੀ ਨਿਊ ਟੈਕਨੋਲੋਜੀਜ਼ ਹੈ, ਉਹਦੇ ਸਿੱਖਣ ਲਈ ਬਾਹਰ ਜਾਣਾ ਹੀ ਜਾਣਾ। ਅਸੀਂ ਮੈਂ ਅਮਰੀਕਾ, ਯੂਰਪ ਦੇ ਵਿੱਚ ਕਈ ਸਰਜਨਸ ਨੂੰ ਦੇਖਿਆ ਕਿ ਸਾਡੇ ਪੇਸ਼ੈਂਟ ਨੇ ਜਿਹੜੇ ਉਹ ਨਾਰਮਲੀ ਅਸੀਂ ਸਰਜਰੀ ਕਰਦੇ ਹਾਂ, ਉਸ ਤੋਂ ਬਾਅਦ ਸੱਤਰ ਅੱਸੀ ਪਰਸੈਂਟ ਪੇਸ਼ੈਂਟ ਨੇ ਜਿਨ੍ਹਾਂ ਨੂੰ ਥੋੜ੍ਹਾ ਥੋੜ੍ਹਾ ਪੇਨ, ਥੋੜ੍ਹਾ ਥੋੜ੍ਹਾ ਲਿੰਪ ਰਹਿ ਜਾਂਦਾ। ਉੱਥੇ ਪੇਸ਼ੈਂਟਸ ਜਿਨ੍ਹਾਂ ਨੇ ਰੋਬੋਟਿਕ ਸਰਜਰੀ ਕਰਵਾਈ, ਪ੍ਰੀਸਾਈਜ਼ ਕੱਟ, ਬਿਲਕੁਲ ਬਰੀਕੀ ਦੇ ਨਾਲ ਉਹ ਕੱਟ ਕਰਦੇ ਸੀ, ਪ੍ਰੋਪਰ ਲਿਗਾਮੈਂਟ ਬੈਲੈਂਸਿੰਗ ਕਰਦੇ ਸੀ ਤੇ ਬਹੁਤ ਹੀ ਛੋਟੇ ਚੀਰੇ ਦੇ ਵਿੱਚ ਬਹੁਤ ਸ਼ਾਰਟ ਟਾਈਮ ਸਰਜਰੀ ਕਰ ਲੈਂਦੇ ਸੀ। ਇਹ ਸਾਰੀ ਜਿਹੜੀ ਟੈਕਨੋਲੋਜੀ ਹੈ, ਇਸੇ ਲਈ ਅਸੀਂ ਆਪਣੇ ਇੰਡੀਆ ਦੇ ਵਿੱਚ ਲੁਧਿਆਣੇ ਲੈ ਕੇ ਆਏ ਹਾਂ। ਰੋਬੋਟਿਕ ਸਰਜਰੀ ਦੇ ਨਾਲ ਅਸੀਂ ਜਿਹੜੇ ਬੋਨੀ ਕੱਟਸ ਹੈ, ਬਹੁਤ ਬਰੀਕੀ ਦੇ ਨਾਲ ਕੱਟਦੇ ਹਾਂ। ਨਾਰਮਲੀ ਪੇਸ਼ੈਂਟ ਜਦੋਂ after conventional traditional surgery walking ਕਰ ਸਕਦੇ ਨੇ, ਨਾਰਮਲ ਤੁਰ ਫਿਰ ਸਕਦੇ ਨੇ, ਬਟ ਜਦੋਂ ਉਹ ਉੱਬੜ ਖਾਬੜ ਜ਼ਮੀਨ ਤੇ ਤੁਰਦੇ ਨੇ ਜਾਂ ਹਲਕੀ ਜਿਹੀ ਰਨਿੰਗ, ਜੋਗਿੰਗ ਕਰਦੇ ਨੇ, ਤਾਂ ਉਹ ਗੋਡੇ ਦੇ ਜਾਂ ਮਾਸਪੇਸ਼ੀਆਂ 'ਚ ਪੇਨ ਦੀ ਕੰਪਲੇਨ ਕਰਦੇ ਨੇ। ਤਾਂ ਅਲਟੀਮੇਟਲੀ ਉਹ ਹੌਲੀ ਹੌਲੀ ਪਰਹੇਜ਼ ਕਰਨ ਲੱਗ ਜਾਂਦੇ ਨੇ ਕਿ ਡਾਕਟਰ ਸਾਹਿਬ, ਮੇਰੇ ਤੋਂ ਜ਼ਿਆਦਾ ਨਹੀਂ ਤੁਰਿਆ ਜਾਂਦਾ, ਜਾਂ ਜ਼ਿਆਦਾ ਰਨਿੰਗ ਕਰਦੇ ਆ, ਜੋਗਿੰਗ ਕਰਦੇ ਆ, ਕਿ ਮੇਰੇ ਗੋਡੇ ਵਿੱਚ ਜਾਂ ਥਾਈ ਮਸਲ 'ਚ ਪੇਨ ਹੋਣ ਲੱਗ ਜਾਂਦਾ, ਅਵੋਇਡ ਕਰਨ ਲੱਗ ਜਾਂਦੇ ਨੇ। ਰੋਬੋਟਿਕ ਸਰਜਰੀ ਦੀ ਦੇ ਵਿੱਚ ਦੋ ਪਾਰਟ ਹੁੰਦੇ ਨੇ। ਇੱਕ ਸੈਂਸਰ ਆਰਮ ਹੁੰਦੀ ਹੈ। ਸੈਂਸਰ ਆਰਮ ਕੀ ਕਰਦੀ ਹੈ?
ਉਹ ਪੇਸ਼ੈਂਟ ਦੇ ਨੀ ਦੀ ਥ੍ਰੀ ਡੀ ਸਕੈਨਿੰਗ ਕਰਦੀ ਹੈ ਤੇ ਡਾਟਾ ਪ੍ਰੋਸੈਸ ਕਰਕੇ ਉਹਦਾ ਇੱਕ ਥ੍ਰੀ ਡੀ ਮਾਡਲ ਤਿਆਰ ਕੀਤਾ ਜਾਂਦਾ ਹੈ। ਉਹ ਥ੍ਰੀ ਡੀ ਮਾਡਲ ਸਾਨੂੰ ਕਿਵੇਂ ਹੈਲਪ ਕਰਦਾ ਹੈ? ਸਾਨੂੰ ਬੋਨ ਦੀ ਐਗਜ਼ੈਕਟ ਸ਼ੇਪ, ਐਗਜ਼ੈਕਟ ਲਿਗਾਮੈਂਟ ਦੀ ਲੈਕਸਿਟੀ ਤੇ ਐਗਜ਼ੈਕਟ ਬੋਨੀ ਡਿਫੈਕਟਸ ਪਤਾ ਲੱਗ ਜਾਂਦੇ ਨੇ। ਜੋ ਅੱਗੇ ਅਸੀਂ ਕਟਿੰਗ ਕਰਨੀ ਹੈ ਜਾਂ ਲਿਗਾਮੈਂਟ ਬੈਲੈਂਸਿੰਗ ਕਰਨੀ ਹੈ, ਉਹ 'ਚ ਫਾਈਨ ਟਿਊਨਿੰਗ ਹੋ ਜਾਂਦੀ ਹੈ। ਜਿਹੜੀ ਵਰਕਿੰਗ ਆਰਮ ਹੈ ਰੋਬੋਟਿਕ ਦੀ, ਸੈਕੰਡ ਆਰਮ, ਵਰਕਿੰਗ ਆਰਮ, ਉਹ ਸਾਨੂੰ ਬਹੁਤ ਹੀ ਬਰੀਕੀ ਦੇ ਨਾਲ, ਸੇਫਟੀ ਦੇ ਨਾਲ ਬੋਨੀ ਕੱਟ ਲੈਣ 'ਚ, ਲਿਗਾਮੈਂਟਸ ਨੂੰ ਬੈਲੈਂਸ ਕਰਨ ਦੇ ਵਿੱਚ ਤੇ ਇੰਪਲਾਂਟ ਦੀ ਪ੍ਰੋਪਰ ਨੈਚੁਰਲ ਪੋਜੀਸ਼ਨਿੰਗ ਦੇ ਵਿੱਚ ਹੈਲਪ ਕਰਦਾ। ਇਹ ਸਰਜਰੀ ਅਸੀਂ ਪੱਚੀ ਤੋਂ ਤੀਹ ਮਿੰਟ ਦੇ ਵਿੱਚ ਕਰ ਸਕਦੇ ਹਾਂ। ਕੋਈ ਵੀ ਮਸਲ ਦੀ ਚੀਰ ਫਾੜ ਨਹੀਂ ਹੁੰਦੀ, ਕੋਈ ਬਲੀਡਿੰਗ ਨਹੀਂ ਹੁੰਦੀ, ਜਿਸ ਕਰਕੇ ਪੇਸ਼ੈਂਟ ਦੀ ਰਿਕਵਰੀ, ਆਮ ਚਾਰ ਛੇ ਹਫ਼ਤੇ ਲੱਗਦੇ ਸੀ, ਉਹ ਹੁਣ ਸਿਰਫ ਦੋ ਤੋਂ ਤਿੰਨ ਹਫ਼ਤੇ ਹੀ ਲੱਗਦੇ ਨੇ ਰਿਕਵਰੀ 'ਚ। ਨੈਕਸਟ ਡੇ ਅਸੀਂ ਪੇਸ਼ੈਂਟ ਨੂੰ ਵਾਕਿੰਗ ਸਟਾਰਟ ਕਰਾ ਦਿੰਦੇ ਹਾਂ। ਪੇਸ਼ੈਂਟ ਨੈਕਸਟ ਡੇ ਪੌੜੀਆਂ ਚੜ੍ਹ ਸਕਦਾ ਹੈ, ਚੌਂਕੜੀ ਮਾਰ ਸਕਦਾ ਹੈ ਤੇ ਅੱਗੇ ਜਿਹੜਾ ਪੰਜ ਤੋਂ ਛੇ ਦਿਨ ਦੀ ਹਸਪੀਟਲ ਦੀ ਸਟੇ ਸੀਗੀ, ਉਹ ਹੁਣ ਸਾਡੀ ਸਿਰਫ ਦੋ ਤੋਂ ਤਿੰਨ ਦਿਨ ਦੀ ਰਹਿ ਗਈ। ਇੱਕ ਮੈਂ ਤੁਹਾਨੂੰ ਹੋਰ ਵੀ ਮੈਸੇਜ ਦੇਣਾ ਚਾਹੁੰਦਾ, ਜਿਹੜੇ ਓਬੀਜ਼ ਪੇਸ਼ੈਂਟਸ ਨੇ, ਡਾਇਬਟਿਕ ਪੇਸ਼ੈਂਟਸ ਨੇ, ਲੰਬੇ ਟਰਮ ਤੋਂ ਲੰਬੇ ਟਾਈਮ ਤੋਂ ਸ਼ੂਗਰ ਹੈ ਜਾਂ ਕਾਰਡਿਕ ਪ੍ਰੋਬਲਮਸ ਨੇ ਜਾਂ ਕੈਂਸਰ ਦਾ ਇਲਾਜ ਕਰਾ ਚੁੱਕੇ ਨੇ, ਉਹਨਾਂ ਦੇ ਅਕਸਰ ਡਾਊਟ ਰਹਿੰਦਾ ਹੈ ਜਾਂ ਡਰ ਰਹਿੰਦਾ ਹੈ ਕਿ ਅਸੀਂ ਗੋਡੇ ਬਦਲਣ ਦੀ ਸਰਜਰੀ ਕਰਾਵਾਂਗੇ ਤਾਂ ਸਾਡਾ ਜ਼ਖਮ ਭਰ ਜੂਗਾ, ਕੀ ਸਾਨੂੰ ਵੀਕਨੈਸ ਤਾਂ ਨਹੀਂ ਬਹੁਤ ਜ਼ਿਆਦਾ ਆ ਜਾਊਗੀ, ਕਿ ਸਾਨੂੰ ਜਿਹੜੀ ਹੈ ਰਿਕਵਰੀ ਬਹੁਤ ਜ਼ਿਆਦਾ ਟਾਈਮ ਤਾਂ ਨਹੀਂ ਲੱਗ ਜੂ। ਉਹਨਾਂ ਪੇਸ਼ੈਂਟਸ ਲਈ ਰੋਬੋਟਿਕ ਸਰਜਰੀ ਬਹੁਤ ਵਰਦਾਨ ਸਾਬਤ ਹੋ ਰਹੀ। ਸ਼ਾਰਟ ਟਾਈਮ ਲੱਗਦਾ ਸਰਜਰੀ ਦਾ, ਬਲੀਡਿੰਗ ਬਹੁਤ ਘੱਟ ਹੋਣ ਕਰਕੇ ਇਹ ਪੇਸ਼ੈਂਟਸ ਵੀ ਸਾਡੇ ਨਾਰਮਲ ਪੇਸ਼ੈਂਟ ਵਾਂਗੂ ਦੋ ਤੋਂ ਚਾਰ ਹਫ਼ਤੇ 'ਚ ਰਿਕਵਰੀ ਕਰ ਰਹੇ ਨੇ। ਸਾਨੂੰ ਕਿਸੇ ਵੀ ਕੈਂਸਰ ਵਾਲੇ ਪੇਸ਼ੈਂਟਸ 'ਚ ਵੀ, ਡਾਇਬਟਿਕ ਪੇਸ਼ੈਂਟਸ ਵੀ ਕਦੇ ਬਲੱਡ ਟਰਾਂਸਫਿਊਜ਼ਨ ਦੀ ਜ਼ਰੂਰਤ ਨਹੀਂ ਪਈ, ਕੋਈ ਵੀਕਨੈਸ ਨਹੀਂ ਮਹਿਸੂਸ ਹੁੰਦੀ। ਜਿਹੜੇ ਵੀ ਪੇਸ਼ੈਂਟ ਨੇ ਗੋਡੇ ਦਰਦ ਤੋਂ ਪਰੇਸ਼ਾਨ ਨੇ ਜਾਂ ਗੋਡੇ ਘਸਣ ਦੀ ਪ੍ਰੋਬਲਮ ਤੋਂ ਪਰੇਸ਼ਾਨ ਨੇ, ਲਗਾਤਾਰ ਪੇਨ ਕਿਲਰ ਖਾ ਰਹੇ ਨੇ, ਡਰਦੇ ਨੇ ਕਿ ਡਾਕਟਰ ਸਾਹਿਬ ਸਰਜਰੀ ਕਰਾਵਾਂਗੇ, ਕੋਈ ਪ੍ਰੋਬਲਮ ਤਾਂ ਨਹੀਂ ਆ ਜਾਊਗੀ, ਉਹਨਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਰੋਬੋਟਿਕ ਸਰਜਰੀ ਦੇ ਵਿੱਚ ਸਰਜਨ ਦਾ ਐਕਸਪੀਰੀਅੰਸ ਪਲੱਸ ਰੋਬੋਟ ਦੀ ਐਡਵਾਂਸ ਟੈਕਨੋਲੋਜੀ ਦੋਨੋਂ ਮਿਲ ਕੇ ਸਰਜਰੀ ਕਰਦੇ। ਇਸ ਤਰ੍ਹਾਂ ਨਹੀਂ ਹੈਗਾ ਕਿ ਅਸੀਂ ਰੋਬੋਟ ਨੂੰ ਛੱਡ ਦਾਂਗੇ, ਕੋਈ ਸਰਜਰੀ ਕਰੂਗਾ। We control the robotic. ਉਸ ਦੀ ਟੈਕਨੋਲੋਜੀ ਜਿਹੜੀ ਅਸੀਂ ਆਪਣੀ ਅੱਖਾਂ ਦੇਖੀ ਦੇ ਨਾਲ ਮਾੜਾ ਜਿਹਾ ਐਰਰ ਕਰ ਸਕਦੇ ਹਾਂ, ਉਹ ਸਾਨੂੰ ਫਾਈਨ ਟਿਊਨਿੰਗ ਕਰਾਉਂਦਾ। ਦੋਨੋਂ ਚੀਜ਼ਾਂ ਮਿਲ ਕੇ ਅਸੀਂ ਪੇਸ਼ੈਂਟ ਦੀ ਸਰਜਰੀ ਕਰਦੇ ਹਾਂ, ਜਿਹਦੇ ਨਾਲ ਰਿਕਵਰੀ ਤੇ ਰਿਜ਼ਲਟਸ ਹੋਰ ਵੀ ਬੈਟਰ ਹੁੰਦੀ ਹੈ। ਸੇਫਟੀ ਹੈ, ਐਕੂਰੇਸੀ ਹੈ, ਪ੍ਰੀਸੀਜ਼ਨ ਹੈ, ਬਹੁਤ ਹੀ ਬਰੀਕੀ ਦੇ ਨਾਲ ਸਾਰਾ ਕੰਮ ਹੁੰਦਾ ਹੈ ਤੇ ਫਾਸਟ ਰਿਕਵਰੀ, ਕੁਇਕ ਰਿਕਵਰੀ ਹੁੰਦੀ ਹੈ ਪੇਸ਼ੈਂਟਸ ਦੀ। ਇਨ ਫਿਊਚਰ ਅਸੀਂ ਇਸ ਰੋਬੋਟ ਦੇ ਨਾਲ ਹਿਪ ਰਿਪਲੇਸਮੈਂਟ ਵੀ ਸਟਾਰਟ ਕਰਾਂਗੇ ਤੇ ਜਿਹੜੇ ਕਬੱਡੀ ਦੇ ਖਿਡਾਰੀ ਹੈ, ਪੇਸ਼ੈਂਟਸ ਹੁੰਦੇ ਨੇ, ਏਸੀਐਲ ਲਿਗਾਮੈਂਟ ਦੀ ਸਰਜਰੀ ਤੇ ਸ਼ੋਲਡਰ ਲਿਗਾਮੈਂਟ ਦੀ ਸਰਜਰੀ, ਉਹ ਵੀ ਅਸੀਂ ਇਨ ਫਿਊਚਰ ਇਸ ਰੋਬੋਟ ਦੇ ਨਾਲ ਕਰਨਾ ਸਟਾਰਟ ਕਰਾਂਗੇ।
ਇਹਦਾ ਖਰਚਾ ਕੀ ਆਉਂਦਾ ਜੀ ਡਾਕਟਰ ਸਾਹਿਬ?
ਖਰਚਾ ਦੇਖੋ, ਖਰਚਾ ਨੀ ਰਿਪਲੇਸਮੈਂਟ ਦੋ ਚੀਜ਼ਾਂ ਤੇ ਵੇਰੀ ਕਰਦਾ। ਇੱਕ ਤਾਂ ਇੰਪਲਾਂਟ ਕਿਹੜਾ ਪੇਸ਼ੈਂਟ ਚੂਜ਼ ਕਰਦਾ, ਕਿਉਂਕਿ ਬਹੁਤ ਤਰ੍ਹਾਂ ਦੇ ਇੰਪਲਾਂਟਸ ਆਉਂਦੇ ਨੇ ਤੇ ਉਸ ਹਿਸਾਬ ਨਾਲ ਕੋਈ ਕੁਝ ਪੇਸ਼ੈਂਟ ਦੇ ਫੈਕਟਰਸ ਹੁੰਦੇ, ਉਹਦੇ ਹਿਸਾਬ ਨਾਲ ਖਰਚਾ ਹੁੰਦਾ। ਢਾਈ ਲੱਖ ਤੋਂ ਚਾਰ ਚਾਰ ਸਾਢੇ ਚਾਰ ਲੱਖ ਤੱਕ ਦਾ ਖਰਚਾ ਜਾ ਸਕਦਾ, ਵੇਰੀ ਕਰਦਾ।
ਪਰ ਲੈਗ?
ਨਹੀਂ, ਟੋਟਲ ਦੋ ਜੇ ਦੋਨੋਂ ਸਾਈਡ ਦੀ ਪ੍ਰੋਬਲਮ ਹੈ। ਮੋਸਟਲੀ ਜਿਹੜੀ ਗੋਡੇ ਘਸਣ ਦੀ ਪ੍ਰੋਬਲਮ ਹੈ, ਪੇਸ਼ੈਂਟ ਨੂੰ ਦੋਨੋਂ ਸਾਈਡ ਹੀ ਹੁੰਦੀ।
ਜੇ ਆਪਾਂ ਸਭ ਤੋਂ ਵਧੀਆ ਇੰਪਲਾਂਟ ਦੀ ਗੱਲ ਕਰੀਏ, ਉਹ ਕਿਹੜਾ?
ਵਧੀਆ ਇੰਪਲਾਂਟ ਇਹ ਜ਼ਿਮਰ ਕੰਪਨੀ ਦਾ ਹੀ ਪਰਸੋਨਾ ਨੀ ਰਿਪਲੇਸਮੈਂਟ ਇੰਪਲਾਂਟ, ਪਰਸੋਨਾ ਨਹੀਂ, ਜ਼ਿਮਰ ਕੰਪਨੀ ਦਾ ਹੀ ਆਉਂਦਾ।
ਡਾਕਟਰ ਸਾਹਿਬ, ਇਹ ਚੱਲਦੀ ਕਿੰਨੀ ਦੇਰ ਨੇ ਬਾਅਦ ਵਿੱਚ ਜੇ ਆਪਾਂ ਇੱਕ ਵਾਰੀ ਚੇਂਜ ਕਰਵਾ ਲੈਂਦੇ ਆ?
ਦੇਖੋ, ਜਿਹੜੇ ਇੰਪਲਾਂਟ ਹੈ, ਇਹਨਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਚਾਲ ਸਾਲ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਬਹੁਤ ਸੋਲਿਡ ਮੈਟਲ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਬੇਸਿਕਲੀ ਜਿਹੜਾ ਚੱਲਦਾ ਤੁਸੀਂ ਪੁੱਛ ਰਹੇ ਹੋ, ਵੀਹ ਤੋਂ ਪੱਚੀ ਸਾਲ ਪ- ਇਹਨਾਂ ਦੀ ਨਾਰਮਲ ਲਾਈਫ ਹੈ। ਜਿਹੜੀ ਅਸੀਂ ਹੱਡੀ ਤੇ ਇੰਪਲਾਂਟ ਫਿਕਸ ਕਰਦੇ ਹਾਂ, ਵੀਹ ਤੋਂ ਪੱਚੀ ਸਾਲ ਬਾਅਦ ਏਜ ਹੋਣ ਦੇ ਕਰਕੇ ਹੱਡੀ ਕਮਜ਼ੋਰ ਹੋ ਜਾਂਦੀ ਹੈ, ਜਿਹਦੇ ਕਰਕੇ ਜਿਹੜੀ ਇੰਪਲਾਂਟ ਤੁਸੀਂ ਬੋਨ ਤੇ ਫਿੱਟ ਕੀਤਾ, ਉਹ ਬੋਨ ਹੀ ਕਮਜ਼ੋਰ ਹੋ ਜਾਂਦੀ ਹੈ। ਅਦਰਵਾਈਜ਼ ਇੰਪਲਾਂਟ ਨੂੰ ਕੁਝ ਨਹੀਂ ਹੁੰਦਾ, ਉਹਨੂੰ ਤੀਹ ਸਾਲ, ਚਾਲੀ ਸਾਲ ਕੋਈ ਪ੍ਰੋਬਲਮ ਨਹੀਂ ਆਉਂਦੀ। ਸਾਡੀ ਬੋਨਸ ਹੀ ਕਮਜ਼ੋਰ ਹੋ ਜਾਂਦੀਆਂ ਨੇ, ਜਿਹਦੇ ਕਰਕੇ ਉਹ ਪਕੜ ਛੱਡ ਸਕਦਾ ਹੈ। ਤੇ ਇਹੀ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਜੇ ਅਸੀਂ ਆਫਟਰ ਨੀ ਰਿਪਲੇਸਮੈਂਟ ਆਪਣੀ ਬੋਨਸ ਹੈਲਦੀ ਰੱਖਦੇ ਹਾਂ, ਪ੍ਰੋਪਰ ਕੰਸਲਟੇਸ਼ਨਸ ਲੈਂਦੇ ਰਹਿੰਦੇ ਹਾਂ, ਕੈਲਸ਼ੀਅਮ ਪ੍ਰੋਟੀਨ ਡਾਈਟ ਰੈਗੂਲਰਲੀ ਰਹਿੰਦੇ ਹਾਂ, ਐਕਸਰਸਾਈਜ਼ ਤੇ ਸਾਈਕਲਿੰਗ ਰੈਗੂਲਰਲੀ ਕਰਦੇ ਹਾਂ, ਤਾਂ ਇਹ ਇੰਪਲਾਂਟ ਦੀ ਲਾਈਫ ਅਸੀਂ ਪੱਚੀ ਤੋਂ ਤੀਹ ਪੈਂਤੀ ਸਾਲ ਤੱਕ ਵੀ ਵਧਾ ਸਕਦੇ। ਪ੍ਰੋਪਰ ਕੇਅਰ ਬਹੁਤ ਜ਼ਰੂਰਤ ਹੈ।
ਡਾਕਟਰ ਸਾਹਿਬ, ਜਿਹੜਾ ਅ, ਸਰਕਾਰ ਵੱਲੋਂ ਆਯੁਸ਼ਮਾਨ ਕਾਰਡ ਆ, ਕੀ ਆਪਣੇ ਇੱਥੇ ਹੈ?
ਦੇਖੋ, ਸਰਕਾਰ ਵੱਲੋਂ ਜਿਹੜਾ ਆਯੁਸ਼ਮਾਨ ਕਾਰਡ ਹੈ, ਉਹਦੇ 'ਚ ਜੋ ਸਰਕਾਰ ਨੇ ਪ੍ਰਾਈਵੇਟ ਹਸਪਤਾਲ ਦੇ ਉਹਦੇ 'ਚ ਜੋ ਜੋ ਆਪਰੇਸ਼ਨਸ ਜਾਂ ਜੋ ਜੋ ਫੈਸਿਲਿਟੀਜ਼ ਪ੍ਰੋਵਾਈਡ ਕੀਤੀ ਹੋਈ ਹੈ, ਸਾਡੇ ਕੋਲ ਸਾਰੀਆਂ ਉਹ ਚੱਲਦੀਆਂ ਨੇ। ਸਮੇਂ-ਸਮੇਂ ਦੇ ਨਾਲ ਸਰਕਾਰ ਦੇ ਡਿਸੀਜਨ ਚੇਂਜ ਹੁੰਦੇ ਰਹਿੰਦੇ ਨੇ ਕਿ ਆਹ ਹੁਣ ਆਪਰੇਸ਼ਨ ਤੁਸੀਂ ਕਰ ਸਕਦੇ ਹੋ, ਲਿਸਟ ਜਾਰੀ ਹੁੰਦੀ ਹੈ, ਅਸੀਂ ਉਸ ਹਿਸਾਬ ਨਾਲ ਇਲਾਜ ਕਰਦੇ ਰਹਿੰਦੇ ਹਾਂ। ਜਿਵੇਂ ਸਰਕਾਰ ਨਿਰਦੇਸ਼ ਦਿੰਦੀ ਹੈ। ਹੁਣ ਜਿਵੇਂ ਸਰਕਾਰ ਦੀ ਪਾਲਿਸੀ ਚੇਂਜ ਹੋ ਰਹੀ ਹੈ, ਕੁਝ ਪ੍ਰੋਸੀਜਰ ਸਰਕਾਰ ਕਹਿ ਦਿੰਦੀ ਹੈ ਕਿ ਤੁਸੀਂ ਪ੍ਰਾਈਵੇਟ ਚ ਅਲਾਉ ਕਰ ਸਕਦੇ ਹੋ, ਸਰਜਰੀ ਕਰ ਸਕਦੇ ਹੋ, ਉਹ ਅਸੀਂ ਕਰਦੇ ਹਾਂ।
ਉਹਨਾਂ ਦਾ ਪੁੱਛਣ ਦਾ ਮਤਲਬ ਇਹ ਹੈ ਵੀ ਕੀ ਗੋਡਿਆਂ ਦੀ ਸਰਜਰੀ ਆਯੁਸ਼ਮਾਨ ਕਾਰਡ ਤੇ ਹੈ?
ਆਯੁਸ਼ਮਾਨ ਕਾਰਡ ਦੇ ਵਿੱਚ ਸਰਕਾਰ ਵੱਲੋਂ ਰਿਸਟ੍ਰਿਕਸ਼ਨ ਹੈ ਕਿ ਗੋਡਿਆਂ ਦੀ ਸਰਜਰੀ ਪ੍ਰਾਈਵੇਟ ਕਿਸੇ ਵੀ ਪ੍ਰਾਈਵੇਟ ਹਸਪਤਾਲ 'ਚ ਪੰਜਾਬ 'ਚ ਨਹੀਂ ਹੋ ਸਕਦੀ।
ਪਹਿਲਾਂ ਨਾਲੋਂ ਕਿੰਨਾ ਕੁ ਇਲਾਜ ਮਹਿੰਗਾ ਹੋ ਜਾਊਗਾ ਇਹ ਰੋਬੋਟ?
ਅਸੀਂ ਕੋਈ ਵੀ ਜਿਹੜੀ ਪ੍ਰਾਈਸਿੰਗ ਹੈ, ਪੇਸ਼ੈਂਟ ਤੇ ਕੋਈ ਵੀ ਬੋਝ ਨਹੀਂ ਪੈਣ ਦੇਵਾਂਗੇ, ਇਲਾਜ ਕੋਈ ਮਹਿੰਗਾ ਨਹੀਂ ਹੋਣ ਦੇਵਾਂਗੇ। ਸਾਡਾ ਇਹ ਹਸਪੀਟਲ ਦਾ ਸ਼ੁਰੂ ਤੋਂ ਇਹੀ ਏਮ ਰਿਹਾ ਹੈ ਕਿ ਅਫੋਰਡੇਬਲ ਬੈਸਟ ਟਰੀਟਮੈਂਟ ਪੇਸ਼ੈਂਟ ਨੂੰ ਅਸੀਂ ਦੇਣਾ। ਟਰੀਟਮੈਂਟ ਅਸੀਂ ਬੈਸਟ ਕੀਤਾ ਹੈ ਤੇ ਉਹ ਅਫੋਰਡੇਬਲ ਹੀ ਰਹੇਗਾ, ਪੇਸ਼ੈਂਟ ਦੇ ਕੋਈ ਬੋਝ ਨਹੀਂ ਪੈਣ ਦੇਵਾਂਗੇ।
ਜਿਵੇਂ ਡਾਕਟਰ ਸਾਹਿਬ, ਸਾਡੇ ਗੋਡੇ ਅੱਸੀ ਪਚਾਸੀ ਪਰਸੈਂਟ ਕੰਮ ਕਰਦੇ ਆ, ਹੁਣ ਸਾਨੂੰ ਇਹਨਾਂ ਦੀ ਵੀ ਇਸ ਤੋਂ ਵੱਧ ਖਰਾਬ ਨੂੰ ਕੀ ਕਰਨਾ ਚਾਹੀਦਾ?
ਤੁਹਾਨੂੰ ਪਹਿਲਾਂ ਤਾਂ ਪ੍ਰੀਵੈਂਸ਼ਨ ਕਰਨੀ ਚਾਹੀਦੀ ਹੈ ਕਿ ਇਹ ਖਰਾਬ ਹੀ ਨਾ ਹੋਣ। ਰੈਗੂਲਰਲੀ ਐਕਸਰਸਾਈਜ਼, ਇੱਕ weight reduction, cycling ਤੇ ਮਸਲ ਸਟਰੈਂਥਨਿੰਗ ਐਕਸਰਸਾਈਜ਼ਸ, ਉਹ ਰੈਗੂਲਰਲੀ ਕਰਨੀਆਂ ਚਾਹੀਦੀਆਂ ਨੇ। ਟਾਈਮ ਟਾਈਮ ਤੇ ਆਪਣਾ B M D scan, DEXA scan ਹੁੰਦਾ। ਅਸੀਂ ਸਾਡੇ ਇੱਥੇ ਹਸਪੀਟਲ 'ਚ ਕੈਂਪ ਲੱਗਦੇ ਰਹਿੰਦੇ ਨੇ ਡੈਕਸਾ ਸਕੈਨ ਦੇ, ਹਰ ਮਹੀਨੇ ਅਸੀਂ ਇੱਕ ਜਾਂ ਦੋ ਕੈਂਪ ਲਾਉਂਦੇ ਹਾਂ। ਪਲੱਸ ਕੈਲਸ਼ੀਅਮ ਤੇ ਵਿਟਾਮਿਨ ਡੀ ਰੈਗੂਲਰਲੀ ਲੈਣਾ ਚਾਹੀਦਾ। ਉਹਦੇ ਨਾਲ ਤੁਹਾਡੇ ਗੋਡੇ ਦੀ ਲਾਈਫ ਜਿਸ ਹਿਸਾਬ ਨਾਲ ਹੁਣ ਚੱਲ ਰਹੇ ਹੋ, ਉਸ ਉਸ ਤੋਂ ਦਸ ਗੁਣਾ ਵੱਧ ਜੂਗੀ। ਤੁਹਾਨੂੰ ਹੋ ਸਕਦਾ ਕਿ ਉਮਰ ਭਰ ਪ੍ਰੋਬਲਮ ਹੀ ਨਾ ਆਵੇ, ਜੇ ਹੁਣੇ ਤੋਂ ਤੁਸੀਂ ਪ੍ਰੋਪਰ ਟਰੀਟਮੈਂਟ ਤੇ ਪ੍ਰੀਕਾਸ਼ਨ ਸਟਾਰਟ ਕਰ ਲਓ।
ਜਿਸ ਤਰ੍ਹਾਂ ਕਿਹਾ ਜਾਂਦਾ, ਵੇਟ ਚੱਕਣ ਨਾਲ ਜਾਂ ਪੌੜੀਆਂ ਤੇ ਚੜ੍ਹਨ ਨਾਲ ਗੋਡਿਆਂ ਤੇ ਇਫੈਕਟ ਪੈਂਦਾ, ਉਹ ਕਿਹੜੇ ਕੇਸਾਂ 'ਚ ਪੈਂਦਾ, ਕਿਹੜੇ 'ਚ ਨਹੀਂ ਪੈਂਦਾ?
ਦੇਖੋ ਸਰ, ਕੋਈ ਵੀ ਕੰਮ ਅਸੀਂ ਰੈਗੂਲਰਲੀ ਕਰੀ ਜਾਈਏ, ਸਾਡੇ ਗੋਡਿਆਂ ਦੇ ਵਿੱਚ ਵੀਅਰ ਐਂਡ ਟੀਅਰ ਰੈਗੂਲਰਲੀ ਹੁੰਦੀ ਰਹਿੰਦੀ ਹੈ। ਤੁਸੀਂ ਪੌੜੀਆਂ ਉੱਤਰ ਕੇ ਆਏ, ਨਾਰਮਲ ਚੱਲੇ, ਗੋਡੇ ਦੀ ਵੀਅਰ ਐਂਡ ਟੀਅਰ ਹੋਣੀ ਹੀ ਹੋਣੀ ਹੈ, ਘਸਾਵਟ ਥੋੜ੍ਹੀ ਥੋੜ੍ਹੀ ਹੋਣੀ ਹੈ। ਸਾਡੇ ਸਰੀਰ ਦੇ ਵਿੱਚ ਆਟੋ ਰਿਪੇਅਰ ਮਕੈਨਿਜ਼ਮ ਨਾਲ ਨਾਲ ਰਿਪੇਅਰ ਹੁੰਦਾ ਰਹਿੰਦਾ। ਪੰਜਾਹ ਪਚਵੰਜਾ ਏਜ ਤੋਂ ਬਾਅਦ ਜਿਹੜਾ ਰਿਪੇਅਰ ਦਾ ਮੈਕੈਨਿਜ਼ਮ ਹੈ, ਬਹੁਤ ਸਲੋ ਹੋ ਜਾਂਦਾ ਹੈ, ਜਿਹੜੀ ਵੀਅਰ ਐਂਡ ਟੀਅਰ ਰੈਗੂਲਰਲੀ ਚੱਲਦੀ ਰਹਿੰਦੀ ਹੈ। ਇਹ ਜ਼ਰੂਰਤ ਨਹੀਂ ਹੈਗਾ ਕਿ ਸਾਰੇ ਪੇਸ਼ੈਂਟਸ ਨੂੰ ਹੈ ਜਿਹੜੀ ਆਪਣੀ ਹੈਵੀ ਐਕਟੀਵਿਟੀਜ਼ ਬੰਦ ਕਰਨ ਦੀ ਜ਼ਰੂਰਤ ਹੈ। ਪੰਜਾਹ ਪਚਵੰਜਾ ਤੋਂ ਬਾਅਦ ਇੱਕ ਵਾਰੀ ਸਕਰੀਨਿੰਗ ਹੋ ਜਾਣੀ ਚਾਹੀਦੀ ਹੈ ਐਕਸ-ਰੇ ਦੇਖ ਕੇ। ਜੇ ਪਰਫੈਕਟਲੀ ਓਕੇ ਹੈ ਉਸ ਏਜ ਦੇ ਹਿਸਾਬ ਨਾਲ ਐਕਸ-ਰੇ, ਤਾਂ ਉਹ ਪੇਸ਼ੈਂਟ ਆਪਣੀ ਅਗਲੇ ਪੰਜ ਸਾਲ ਨਾਰਮਲ ਐਕਟੀਵਿਟੀ ਸਟਾਰਟ ਕਰ ਸਕਦਾ। ਮੰਨ ਲਓ ਉਹੀ ਪੇਸ਼ੈਂਟ ਦੇ ਅਸੀਂ ਗ੍ਰੇਡਿੰਗ ਕਰਦੇ ਹਾਂ ਆਸਟੀਓਆਰਥਰਾਈਟਿਸ, ਗੋਡੇ ਘਸਣ ਦੀ ਪ੍ਰੋਬਲਮ ਨੂੰ ਇੰਗਲਿਸ਼ 'ਚ ਆਸਟੀਓਆਰਥਰਾਈਟਿਸ ਬੋਲਦੇ ਨੇ। ਜੇ ਉਸੇ ਐਕਸ-ਰੇ ਦੇ ਵਿੱਚ ਪੰਜਾਹ ਪਚਵੰਜਾ 'ਚ ਪੇਸ਼ੈਂਟ ਦੀ ਗ੍ਰੇਡ ਇੱਕ, ਗ੍ਰੇਡ ਦੋ ਚੇਂਜਸ ਹੈ ਕਿ ਥੋੜਾ ਥੋੜਾ ਗੋਡਾ ਘਸਣ ਲੱਗ ਗਿਆ, ਹਾਲੇ ਪੇਸ਼ੈਂਟ ਨੂੰ ਸਿੰਪਟਮਸ, ਪੇਨ ਨਹੀਂ ਹੋਇਆ, ਤਾਂ ਅਸੀਂ ਉਹਦੀ ਰਿਸਟ੍ਰਿਕਸ਼ਨ ਆਫ ਮੂਵਮੈਂਟ ਸਟਾਰਟ ਕਰ ਦਿੰਦੇ ਹਾਂ। ਫਿਰ ਉਸ ਪੇਸ਼ੈਂਟ ਨੂੰ ਅਸੀਂ ਪੌੜੀਆਂ ਚੜ੍ਹਨਾ ਜਾਂ ਪੈਰਾਂ ਭਾਰ ਬੈਠਣ ਦੀ ਰਿਸਟ੍ਰਿਕਸ਼ਨ ਚਲਾ ਦਿੰਦੇ ਹਾਂ, ਤਾਂ ਜੋ ਉਹਦੀ ਗੋਡਿਆਂ ਦੀ ਲਾਈਫ ਬਚ ਜਾਏ। ਅਲਟੀਮੇਟਲੀ ਪੌੜੀਆਂ ਚੜ੍ਹਨ ਦੇ ਨਾਲ, ਚੌਂਕੜੀ ਮਾਰਨ ਦੇ ਨਾਲ ਵੀਅਰ ਐਂਡ ਟੀਅਰ ਤੇਜ਼ ਹੁੰਦੀ ਹੈ। ਸਾਈਕਲਿੰਗ ਬੈਸਟ ਐਕਸਰਸਾਈਜ਼ ਹੁੰਦੀ ਹੈ ਪੇਸ਼ੈਂਟ ਨੇ ਜੇ ਆਪਣੇ ਗੋਡੇ ਨੂੰ ਹਮੇਸ਼ਾ ਲਈ ਹੈਲਦੀ ਰੱਖਣਾ।
ਇੱਕ ਵਾਰ ਡਾਕਟਰ ਸਾਹਿਬ ਕਹਿ ਰਹੇ ਸੀ ਇਸ ਤਰ੍ਹਾਂ ਹੀ, ਉਹ ਕਹਿੰਦੇ ਵੀ ਪੌੜੀਆਂ ਚੜ੍ਹਨ 'ਚ ਇੰਨੀ ਪ੍ਰੋਬਲਮ ਨਹੀਂ, ਉਤਰਨ ਵੇਲੇ ਜ਼ਿਆਦਾ ਖਤਰਨਾਕ ਆ।
ਦੋਨੋਂ ਹੀ ਹੈ ਜੀ। ਜੇ ਪੌੜੀਆਂ ਚੜਾਂਗੇ ਤਾਂ ਉਤਰਨੀਆਂ ਵੀ ਪੈਣੀਆਂ ਹੀ ਹੈ। ਉਹ ਦੋਨੋਂ ਹੀ ਚੀਜ਼ਾਂ ਚੱਲ ਰਹੀਆਂ ਨਾਲ ਨਾਲ।
ਨਹੀਂ, ਉਹ ਕਹਿੰਦੇ ਸੀ ਵੀ ਤੁਸੀਂ ਚੜ੍ਹ ਆਪ ਜਾਓ, ਉਤਰਨ ਵੇਲੇ ਲਿਫਟ ਯੂਜ਼ ਕਰੋ।
ਉਤਰਨ ਵੇਲੇ ਲਿਫਟ ਚੜ੍ਹੋ ਕਰੋ।
ਹਾਂ, ਉਹ ਕਹਿੰਦੇ ਜਦੋਂ ਪੈਰ ਥੱਲੇ ਲੱਗਦਾ, ਇੱਕਦਮ ਇੱਥੇ ਇਫੈਕਟ ਪੈਂਦਾ ਗੋਡੇ ਤੇ।
ਦੋਨੋਂ ਮੈਕੈਨਿਜ਼ਮ ਹੁੰਦੇ ਨੇ। ਜਦੋਂ ਪੌੜੀਆਂ ਚੜ੍ਹਦੇ ਉਦੋਂ ਵੀ ਵੀਅਰ ਐਂਡ ਟੀਅਰ ਹੁੰਦੀ ਹੈ। ਜਦੋਂ ਕੋਈ ਵੀ ਚੜ੍ਹਾਈ ਉਤਰਦੇ ਆ ਤਾਂ ਸਾਡੇ ਗੋਡਿਆਂ ਤੇ ਜ਼ਿਆਦਾ ਜ਼ੋਰ ਲੱਗਦਾ। ਜਦੋਂ ਤੁਸੀਂ ਚੜ੍ਹਾਈ ਵੀ ਉਤਰੋਗੇ, ਉਦੋਂ ਤੁਹਾਡੇ ਗੋਡੇ ਨੂੰ ਅੱਗੇ ਨੂੰ ਪੁਸ਼ ਮਿਲਦੀ ਹੈ, ਤਾਂ ਮਸਲਸ ਦਾ ਜ਼ਿਆਦਾ ਜ਼ੋਰ ਲੱਗਦਾ ਉਹਨੂੰ ਰੋਕਣ ਲਈ, ਗਿਰਨ ਤੋਂ ਬਚਾਉਣ ਲਈ। ਜਦੋਂ ਚੜ੍ਹਦੇ ਆ ਉਦੋਂ ਮਸਲਸ ਦਾ ਜ਼ਿਆਦਾ ਜ਼ੋਰ ਲੱਗਦਾ ਚੜ੍ਹਾਉਣ ਲਈ, ਜਦੋਂ ਉਤਰਦੇ ਉਦੋਂ ਤੁਹਾਡੇ ਗੋਡੇ ਨੂੰ ਰੋਕਣ ਲਈ ਜ਼ਿਆਦਾ ਜ਼ੋਰ ਲੱਗਦਾ, ਤਾਂ ਫ੍ਰਿਕਸ਼ਨ, ਜਿਹਨੂੰ ਘਰਸ਼ਣ ਕਹਿੰਦੇ ਨੇ, ਉਹ ਜ਼ਿਆਦਾ ਹੁੰਦੀ। ਇਸ ਕਰਕੇ ਦੋਨੋਂ ਮੈਕੈਨਿਜ਼ਮ 'ਚ ਵੀਅਰ ਐਂਡ ਟੀਅਰ ਜ਼ਿਆਦਾ ਹੁੰਦੀ ਹੈ। ਉਤਰਦੇ ਹੋਏ ਥੋੜ੍ਹੀ ਰੈਪਿਡ ਸਪੀਡ ਨਾਲ ਹੋ ਜਾਂਦੀ।
Thank you, thank you.